ਕਿਉਂਕਿ ਕੁਝ ਕੁ ਮਨ ਘੜਤ ਸਾਖੀਆਂ ਵੀ ਜੋੜੀਆਂ ਹੋਈਆਂ ਨੇ ਇਸ ਸਲੋਕ ਨਾਲ। ਜੇ ਆਪਾਂ ਸੰਗਤ ਵਿੱਚ ਬੈਠਾਂਗੇ, ਮਨ ਵਿੱਚ ਟਿਕਾਅ ਹੈ ਭਾਈ, ਫਿਰ ਤੇ ਬਸ ਦੇਖੋ ਜੋ ਅੱਜ ਦੱਸਿਆ ਗਿਆ ਜਾਂ ਪਹਿਲਾਂ ਆਪ ਜੀ ਨੇ ਕਿਸੇ ਵਿਦਵਾਨ ਕੋਲੋਂ, ਕਿਸੇ ਵੀਰ ਭੈਣ ਕੋਲੋਂ ਸੁਣਿਆ ਹੋਵੇ, ਉਹ ਫਿਰ ਜੀਵਨ ਬਦਲ ਜਿਆ ਕਰਦਾ ਸਾਰੀ ਉਮਰ ਵਾਸਤੇ। ਭਾਈ ਸਾਨੂੰ ਕੋਈ ਕਰਮ ਕਾਂਡਾਂ ਵਾਲੇ ਪਾਸੇ ਨਹੀਂ ਲਾ ਸਕਦਾ ਜੀ। ਅੱਜ ਆਪਾਂ ਦਰਸ਼ਨ ਕਰਦੇ ਹਾਂ ਸਲੋਕ। ਸਭ ਤੋਂ ਪਹਿਲਾਂ ਰੋਜ਼ ਦੱਸਿਆ ਜਾਂਦਾ ਸਲੋਕ, ਜੋ ਸਤਪੁਰਸ਼ ਆਪਣੇ ਮੁਖਾਰ ਬਿੰਦ ਤੋਂ ਧੁਰ ਕੀ ਬਾਣੀ, ਖਸਮ ਕੀ ਬਾਣੀ, ਸੱਚ ਕੀ ਬਾਣੀ ਨੂੰ ਉਚਾਰਦੇ ਨੇ, ਉਹ ਸ਼ੁਭ ਬਚਨ ਜਾਂ ਉਹ ਸਟੱਡੀ ਜਿਹਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਉਹਨੂੰ ਸਲੋਕ ਕਿਹਾ ਜਾਂਦਾ, ਸ਼ਬਦ ਕਿਹਾ ਜਾਂਦਾ ਹੈ ਜੀ। ਤੇ ਆਪ ਜੀ ਧਿਆਨ ਮਾਰੋ, ਸੁਖੀ ਬਸੈ ਮਸਕੀਨੀਆ, ਇਹਨੂੰ ਇਦਾਂ ਪੜ੍ਹਨਾ ਹੈ। ਮਸਕੀਨ ਹੁੰਦਾ ਨਿਮਾਣਾ, ਆਪ ਨਿਵਾਰ ਤਲੇ, ਤਲੇ ਹੁੰਦਾ ਜੀ ਪੈਰਾਂ ਦੀ ਤਲੀ, ਤੇ ਨਿਵਾਰ ਦੇ ਦਰਸ਼ਨ ਕਰੋ, ਨਿਵਾਰ ਦੇ ਰਾਰੇ ਨੂੰ ਸਿਹਾਰੀ ਲੱਗੀ। ਹੰਕਾਰ ਦੀ ਬਿਰਤੀ ਨੂੰ ਤਿਆਗ ਕੇ ਆਪਾ ਨਿਵਾਰ ਕੇ ਸੁਖੀ ਹੈ ਹੀ ਉਹ ਜਿਹੜਾ ਨਿਮਰਤਾ ਭਾਵ ਵਿੱਚ ਰਹਿੰਦਾ ਹੈ। ਸੁਖੀ ਵਸੈ ਮਸਕੀਨੀਆ, ਇਹਨੂੰ ਮਸਕੀਨੀਆਂ ਨਹੀਂ ਪੜ੍ਹਨਾ ਜੀ, ਜਾਂ ਮਸ਼ਕੀਨੀਆਂ ਨਹੀਂ ਪੜ੍ਹਨਾ। ਹੁਣ ਇੱਕ ਗੱਲ ਇੱਥੇ ਕਈ ਕਹਿੰਦੇ ਨੇ ਮਸ਼ਕੀਨੀਆਂ ਪਹਿਲਵਾਨ ਹੈ। ਕੁਝ ਕੁ ਮਨ ਘੜਤ ਸਾਖੀਆਂ ਬਣਾਈਆਂ ਹੋਈਆਂ ਨੇ ਲੋਕਾਂ ਨੇ, ਤੇ ਬਹੁਤ ਪੁਰਾਣੇ ਸਮਿਆਂ ਵਿੱਚ ਜਦੋਂ ਸਾਡਾ ਜਨਮ ਵੀ ਨਹੀਂ, ਮੈਂ ਕਹਿੰਦਾ ਮੇਰਾ ਵੀ ਨਹੀਂ ਹੋਇਆ ਹੋਣਾ, ਉਦੋਂ ਤੋਂ ਇਹ ਸਾਖੀਆਂ ਪ੍ਰਚਲਿਤ ਨੇ। ਅੱਜ ਵੇਖੋ ਨਾ ਤੇ ਉਹ ਸਾਖੀਆਂ ਸੁਣਾਉਣ ਵਾਲੇ ਨੇ, ਨਾ ਉਹ ਲੋਕ ਰਹੇ ਨੇ ਜਿਨ੍ਹਾਂ ਨੇ ਭਾਈ ਗੁਰਬਾਣੀ ਨਾਲ ਕੁਝ ਜੋੜਿਆ, ਸਭ ਕੁਝ ਖਤਮ ਹੋ ਗਿਆ। ਇਹਨਾਂ ਸਾਖੀਆਂ ਨੇ ਹੀ ਗੁਰਬਾਣੀ ਦੀ ਤਤਸਾਰ ਤੋਂ ਦੂਰ ਕੀਤਾ ਸਾਡੀਆਂ ਸੰਗਤਾਂ ਨੂੰ। ਮਨੋਕਲਪਤ ਕਹਾਣੀਆਂ ਸਾਖੀਕਾਰਾਂ ਦੀਆਂ ਸਾਖੀਆਂ ਵੀ ਖਤਮ ਹੋ ਗਈਆਂ, ਉਹ ਆਪ ਵੀ ਨਹੀਂ ਰਹੇ। ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ ਨਿਮਾਣਾ। ਧਿਆਨ ਮਾਰੋ ਪੰਕਤੀ ਵੱਲ, ਉਦੋਂ ਹੀ ਕੁਝ ਲੈ ਲੈਂਦਾ, ਗਿਆਨ ਲੈ ਲੈਂਦਾ, ਸਿੱਖ ਲੈਂਦਾ, ਮੈਂ ਉੱਚਾ ਵਾਲੀ ਬਿਰਤੀ ਨਹੀਂ ਰਹਿ ਜਾਂਦੀ ਜੀ, ਤੇ ਉਹ ਸੁਖੀ ਵਸਦੇ ਨੇ। ਹੁਣ ਤੁਸੀਂ ਵੇਖੋ ਬਾਹਰ ਬੜੀ ਹਨੇਰੀ ਆ ਜਾਵੇ, ਤੂਫਾਨ ਆ ਜਾਵੇ ਜੀ, ਹਨਾ, ਕੁਝ ਕੁ ਦਰਖਤ ਐਸੇ ਹੁੰਦੇ ਨੇ, ਉਹ ਜਿੱਧਰੋਂ ਹਵਾ ਆਉਂਦੀ ਹੈ ਨਾ ਉਧਰ ਨੂੰ ਇਹ ਢਲ ਜਾਂਦੇ ਨੇ, ਝੁਕ ਜਾਂਦੇ ਨੇ, ਬਚ ਜਾਂਦੇ ਨੇ। ਜਿਹੜੇ ਆਕੜ ਕੇ ਖੜ ਜਾਣ, ਤੋੜ ਕੇ ਪਾਸੇ ਮਾਰਦੀ ਹੈ, ਜੜ੍ਹਾਂ ਤੋਂ ਕੱਢ ਕੇ ਮਾਰਦੀ ਹੈ ਹਵਾ ਕਈ ਵਾਰ। ਉੱਚਾ ਚੜੈ ਸੋ ਪਵੈ ਪਿਆਲਾ, ਉੱਚਾ ਉੱਚਾ ਚੜੈ ਸੋ ਪਵੈ ਪਿਆਲਾ, ਉੱਚਾ ਚੜੈ ਸੋ ਪਵੈ ਪਿਆਲਾ।
ਹੁਣ ਆ ਮੇਰੀਆਂ ਭੈਣਾਂ ਵੀਰਾਂ ਬੈਠੀਆਂ ਨੇ, ਤੁਸੀਂ ਬੈਠੇ ਦੇਖੋ ਆ ਧਰਤੀ, ਜਿਹੜਾ ਪਹਿਲਾਂ ਹੀ ਜ਼ਮੀਨ ਤੇ ਬੈਠਾ ਹੈ ਉਹਨੂੰ ਡਿੱਗਣ ਦਾ ਕੀ ਖਤਰਾ ਹੈ ਜੀ? ਡਿੱਗਣ ਦਾ ਖਤਰਾ ਕਿਹਨੂੰ ਹੈ? ਜਿਹੜਾ ਪਹਿਲਾਂ ਹੀ ਬਨੇਰੇ ਤੇ ਛੱਤ ਤੇ ਖੜਾ ਹੈ। ਬਨੇਰੇ ਤੇ ਖੜਾ ਪਹਿਲਾਂ ਹੀ ਛੱਤ ਤੇ, ਨਾ ਗੁਰਬਾਣੀ ਨਾ ਗੁਣ ਨਾ ਕੁਛ, ਮੈਂ ਹੀ ਆ ਮੈਂ ਹੀ ਆ ਨਾਨਕ। ਥੋੜਾ ਰੁਕ ਕੇ, ਤੇ ਨਰ ਅਸਲ ਖਰ। ਖਰ ਕੀ ਹੁੰਦਾ ਜੀ? ਖੋਤਾ। ਜੇ ਬਿਨ ਗੁਣ ਗਰਬ ਕਰੰਤ, ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਹੁਣ ਆਪ ਜੀ ਧਿਆਨ ਮਾਰੋ, ਜਿਹੜਾ ਗਰਭ ਹੈ, ਗੱਗਾ ਰਾਰਾ ਬੱਬੇ ਨੂੰ ਸਿਹਾਰੀ ਲੱਗੀ ਹੈ ਜੀ, ਬੱਬੇ ਔਰ ਬੱਬਾ ਵੀ ਨਾਲ ਲਿਖਿਆ ਹੋਇਆ। ਜੇ ਤੇ ਗੱਗਾ ਰਾਰਾ ਭੱਬਾ ਹੋਵੇ, ਭੱਬੇ ਨਾਲ ਗੁਪਤ ਹੋ ਜਾਂਦਾ ਹੈ ਜੀ, ਜਿਵੇਂ ਮਾਤਾ ਗਰਭ ਵੀ ਕਹਿ ਸਕਦੇ ਹਾਂ ਗੁਪਤ। ਹੁਣ ਗੱਗਾ ਰਾਰਾ ਬੱਬਾ ਹੈ, ਹੰਕਾਰ 'ਚ ਸੜ ਜਾਣਾ, ਹੰਕਾਰ ਦੀ ਗੱਲ ਹੈ। ਵੱਡੇ ਵੱਡੇ ਹੰਕਾਰੀ ਹੰਕਾਰ ਵਿੱਚ ਗਲ ਗਏ, ਜੀਵਨ ਨਰਕ ਬਣਾ ਲਿਆ ਜੀ ਆਪਣਾ। ਇਸੇ ਕਰਕੇ ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ। ਇਹਨੇ ਤਾਂ ਨੁਕਸਾਨ ਕੀਤਾ ਹੈ ਜੀ। ਵੱਡੇ ਵੱਡੇ ਹੰਕਾਰੀਆ, ਨਾਨਕ ਗਰਭ ਗਲੇ। ਗੁਰੂ ਪਿਆਰਿਓ, ਬਾਹਰਲੀ ਦੁਨੀਆ ਸਾਨੂੰ ਆਕੜ ਸਿਖਾਉਂਦੀ ਹੈ, ਮੁਆਫ ਕਰਨਾ। ਸਾਡੇ ਕੁਝ ਆਪਣੇ ਪਰਿਵਾਰਾਂ ਦੇ ਰਿਸ਼ਤੇ ਵੀ ਹੋ ਸਕਦੇ ਨੇ, ਪੈਸਾ ਟਕਾ ਬਹੁਤ ਹੈ, ਸਾਨੂੰ ਆਕੜ ਸਿਖਾਉਂਦੀ ਹੈ ਬਾਹਰੀ ਦੁਨੀਆ। ਪਰ ਇਹ ਪਾਠਸ਼ਾਲਾ ਹੈ, ਸਤਿਗੁਰ ਸਤ ਸੰਗਤ ਚੱਟ ਸਾਲ ਹੈ, ਜਿਤ ਹਰ ਗੁਣ ਸਿੱਖਾ। ਇਸ ਘਰ ਵਿੱਚ ਇਹ ਦੱਸਿਆ ਜਾਣਾ ਵੀ ਸਭ ਨੂੰ ਰੱਬ ਰੂਪ ਸਮਝੋ, ਸਭ ਨੂੰ ਆਪਣੇ ਭੈਣ ਭਰਾ ਸਮਝੋ, ਆਪਣਾ ਪਰਿਵਾਰ ਸਮਝੋ ਇਸ ਦੁਨੀਆ ਨੂੰ। ਹੁਣ ਰੱਬ ਤੇ ਦੂਜੇ ਵਿੱਚ ਤਾਂ ਦਿਸੇਗਾ ਨਾ ਜੇ ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹਿ ਸਭ ਜੱਗ ਤੇਰਾ ਹੋਏ। ਰੱਬ ਰੂਪ ਤੇ ਸਭ ਤਾਂ ਦਿਸਣੇ ਨੇ ਭਾਈ। ਬਾਰ-ਬਾਰ ਇਸ ਭਾਂਡੇ ਨੂੰ, ਹਿਰਦੇ ਭਾਂਡੇ ਨੂੰ ਬਾਰ-ਬਾਰ ਜਦੋਂ ਮਾਂਜਿਆ ਜਾਣਾ, ਸ਼ਬਦ ਨਾਲ ਮਾਂਜਿਆ ਜਾਣਾ, ਮਾਂਜਿਆ ਜਾਣਾ, ਮਾਂਜਿਆ ਜਾਣਾ। ਸਭ ਤੋਂ ਪਹਿਲਾਂ ਮਨ ਖਿੰਡਣ ਦੀ ਗੱਲ ਕੀਤੀ ਹੈ। ਕੁਟੰਬ ਹੈ, ਪਰਿਵਾਰ ਹੈ, ਮਨ ਖਿੰਡ ਜਾਂਦਾ ਹੈ। ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਜਿਸ ਦਿਨ ਸਾਨੂੰ ਇਸ ਸੱਚੇ ਖਜ਼ਾਨੇ ਵਿੱਚੋਂ ਕੁਝ ਸਿੱਖਣ ਨੂੰ ਮਿਲਦਾ, ਦਰਸ਼ਨ ਹੋਏ ਹੈ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਬਹੁਤ ਵੱਡੀ ਗੱਲ ਹੈ। ਪਰਕਰਮਾ ਕੀਤੀਆਂ, ਮੱਥਾ ਟੇਕਿਆ, ਕਿੰਨਾ ਵਧੀਆ ਕਰਮ ਹੈ। ਹਸਪੀਟਲ 'ਚ ਵੀ ਜਾਓ, ਮੱਥਾ ਟੇਕੀਏ, ਭਾਵ ਨਮਸਕਾਰ ਕਰੀਏ ਡਾਕਟਰ ਸਾਹਿਬ ਨੂੰ ਜਾ ਕੇ, ਬਸ ਹਸਪੀਟਲ ਦੀ ਆਲੇ ਦੁਆਲੇ ਦੀ ਗੇੜਾ ਕੱਢ ਕੇ ਆ ਜਾਈਏ, ਬਿਮਾਰੀ ਦਾ ਇਲਾਜ ਥੋੜਾ ਹੋਣਾ ਹੈ। ਇੱਥੇ ਤੇ ਬੈਠ ਕੇ ਜਦੋਂ ਪਿਆਰ ਨਾਲ ਭਾਈ ਸਿੱਖਿਆ ਜਾਂਦਾ ਹੈ, ਫਿਰ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਉਹ ਨੇਤਰ ਬਖਸ਼ਿਸ਼ ਕਰ ਦਿੰਦੇ ਨੇ। ਜਦੋਂ ਸਭ ਵਿੱਚ ਪਰਮਾਤਮਾ ਸਾਨੂੰ ਸਭ ਕੁਝ ਰੱਬ ਰੂਪ ਹੀ ਦਿਸਣ ਲੱਗ ਜਾਂਦਾ ਹੈ।